ਲੈ ਸੱਜਣੋ, ਝੋਟੀਆਂ 7 ਲੱਗਿਆਂ ਦਿਖਾਉਣ। ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਪਹੁੰਚੇ ਆ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਦੁਆਬੇ ਦੇ ਪਿੰਡ ਪਹੁੰਚੇ ਹੋਏ ਆ। ਬਾਈ ਮਨੀ ਕੋਲੇ ਕਮਾਲ ਤੋਂ ਕਮਾਲ ਦੇ ਤੋਹਫੇ ਮਿਲਣਗੇ, ਬਹੁਤ ਕਮਾਲ ਦੀਆਂ ਝੋਟੀਆਂ। ਸੂਆ ਮਿਲੂਗਾ ਪਹਿਲਾ ਤੇ ਦੂਜਾ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਮਨੀ ਫਿਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਆ?
ਵਧੀਆ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਚਰਨ ਸਿੰਘ ਡੇਅਰੀ ਫਾਰਮ ਤੇ, ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਵੀ ਆ ਚਰਨ ਸਿੰਘ ਡੇਅਰੀ ਫਾਰਮ, ਫੇਸਬੁੱਕ, YouTube ਤੇ ਜੀ।
ਚੜ੍ਹਦੀ ਕਲਾ। ਤਿੰਨੇ ਪਾਸੇ ਫੋਲੋ ਕਰ ਲਓ ਜ਼ਿਆਦਾ ਤੋਂ ਜ਼ਿਆਦਾ।
ਹਾਂਜੀ ਹਾਂਜੀ, ਜ਼ਿਆਦਾ 9478474740।
ਨੰਬਰ ਬੋਲ ਦਿਓ ਜੀ। ਤੇ ਸ਼ੁਰੂਆਤ ਇੱਥੋਂ ਕਰਦੇ ਇੱਕ ਨੰਬਰ ਤੋਂ।
ਹਾਂਜੀ, ਪਿੰਡ ਆਪਣਾ ਸ਼ਾਹਪੁਰ ਹੈ, ਜ਼ਿਲ੍ਹਾ ਜਲੰਧਰ।
ਠੀਕ ਹੈ ਗੱਲ। ਐ ਨੂੰ ਜਾਂਦੇ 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 ਐ ਚੜਾਈ ਆਈ ਜਾਊਗੀ ਨਾ, ਜਿਵੇਂ ਕਹਿ ਲਈਏ।
ਹਾਂ, ਜਹਾਜ਼ ਆਈ ਜਾਊਗਾ। ਹਾਂ, ਅੱਜ ਆਪਾਂ ਜੋੜਾ ਜੋੜਾ ਬਣਾ ਦਾਂਗੇ ਵੀ ਉਸ ਭਾਅ ਨਾਲ ਜੇ ਕਿਸੇ ਬਾਈ ਨੇ ਜੋੜਾ ਜੋੜਾ ਲੈਣਾ।
ਠੀਕ ਹੈ ਗੱਲ। ਜੇ ਜੋੜੇ ਦੀ ਸੈਟਿੰਗ ਪੈਂਦੀ ਆ, ਠੀਕ ਹੈ ਗੱਲ, ਨਾਲ ਜੋੜੇ ਦੀ ਪਹੁੰਚ ਚੱਲੂਗੀ।
ਹਾਂ ਹਾਂਜੀ, ਪਹੁੰਚ ਨਾਲੇ ਕਰ ਦੇਵਾਂਗੇ, ਪਹੁੰਚ ਕਰ ਦੇਵਾਂਗੇ।
ਠੀਕ ਹੈ ਗੱਲ। ਸ਼ੁਰੂਆਤ ਇੱਥੋਂ ਕਰ ਲਈਏ।
ਹਾਂਜੀ,
ਆ ਮਾਰ ਦੇ ਕਰੀ ਇੱਕ ਨੰਬਰ ਵਾਲੀ ਝੋਟੀ ਦੇ ਕੈਮਰਾ ਤੇ ਬਾਡੀ ਦੀ ਬਣਤਰ ਚੈੱਕ ਕਰਾ ਦੇ ਪਹਿਲਾਂ, ਚੜਾਈ ਚੜੂਈ ਚੈੱਕ ਕਰਾ ਦੇ ਤੇ ਫੇਰ ਝੋਟੀ ਕਰਾ ਦੀ ਥੱਲਿਓਂ ਚੈੱਕ ਆ। ਸੂਆ ਮਨੀ?
ਦੂਜਾ ਸੂਆ ਬਾਈ ਜੀ,
ਚੱਲ ਚੋਬਰਾ ਤੋਰ ਖੋਲ ਕੇ ਫਿਰ। ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਹੋ ਗਈ?
2-3 ਦਿਨ ਹੋਇਆ ਬਾਈ ਜੀ ਸੂਈ ਨੂੰ, ਜਮਾ ਬੋਲੇ ਸਾਫ ਆ ਜੀ।
ਦੋਆਂ ਤਿੰਨਾਂ ਦਿਨਾਂ। ਠੀਕ ਹੈ ਗੱਲ।
ਇਹ ਨਾ ਕਹੇ ਲੇਵਾ ਥੋੜਾ ਥੋੜਾ, ਬੋਲੇ ਸਾਫ ਆ ਜੀ।
ਠੀਕ ਹੈ ਗੱਲ।
ਹਾਂਜੀ
ਆ ਬੋਲੇ ਚੋਂ ਬਾਈ ਕਹਿੰਦਾ ਖਾਲੀ, ਸਿੰਗ ਜਮਾ ਬੰਦ, ਥਣ ਦਾ ਸਾਈਜ਼ ਰੱਖਦੀ ਆ ਬਹੁਤ ਕਮਾਲ ਦਾ, ਕਹਿ ਲਈਏ ਹੱਥੀ ਚਬਾਈ ਵਾਲਾ, ਮੁੱਠੀ ਵਾਲਾ ਨਾ।
ਹਾਂ ਹਾਂ, ਪੂਰਾ ਜੀ।
ਆ ਚੱਲ ਚੱਲ ਚੋਬਰਾ ਤੋੜ ਦੇ, ਹੁਣ ਤਾਂ ਠੰਡ ਵੀ ਹੋ ਗਈ ਸੁੱਖ ਨਾਲ।
ਗਰਮੀ ਬਹੁਤ ਪਈ ਬਾਈ ਜੀ।
ਠੀਕ ਹੈ ਗੱਲ। ਆ ਗਰਮੀ ਕਰਕੇ ਮੰਨ ਲਓ ਤੁਸੀਂ ਜਿਹੜੀ ਮੱਝ 20 ਕਿਲੋ ਦੁੱਧ ਦਿੰਦੀ ਸੀ, ਗਰਮੀ ਨਾਲ 15 16 ਤੇ ਆ ਗਈ ਹੈ ਨਾ।
ਹਾਂ, ਮੀਂਹ ਆਪੇ ਖਾਂਦੀਆਂ ਪੀਂਦੀਆਂ ਘੱਟ ਸੀ, 15 ਤੇ ਆ ਗਈ। ਹਾਂਜੀ ਹਾਂਜੀ, ਜੋ ਮੈਂ ਖਾਊਗੀ ਨਾ ਤਾਂ ਦੁੱਧ ਕਿੱਥੋਂ ਕੱਢੂਗੀ ਜੀ।
ਆ 15 16 ਤੇ ਆ ਗਈ। ਠੀਕ ਹੈ ਗੱਲ। ਤੇ ਬਾਕੀ ਚਗਾਲਾ ਕਰੀ ਜਾਂਦੀ ਆ, ਸੁਭਾਅ ਦੀ ਬਿਲਕੁਲ ਠੰਡੀ ਸੀਲ, ਹਾਈਟ ਸੋਹਣੀ ਰੱਖਦੀ ਆ, ਸਿੰਗ ਪਤਲਾ ਬਰੀਕ, ਲੇਵੇ ਦੀ ਬਿਲਕੁਲ ਸਾਫ਼ ਆ।
ਚੌੜੀ ਬਹੁਤ ਆ, ਪਿੱਛੋਂ ਚੜਾਈ ਬਹੁਤ ਆ ਝੋਟੀ ਦੀ।
ਆ ਚੜਾਈ ਵੀ ਫੁੱਲਾ ਤੇ ਲੰਬੀ ਵੀ ਫੁੱਲਾ ਨਾ।
ਇਹਨੇ ਇੱਕ ਹਫ਼ਤੇ ਤੇ ਐ ਲੇਵਾ ਪੂਰਾ ਬਣਾਉਣਾ ਹੈ ਨਾ, ਬਲ ਬੂਲ ਐ ਨਿਕਲ ਜਾਣੇ ਆ।
ਠੀਕ ਹੈ ਗੱਲ।
ਆ ਜਿਹੜੀ ਆ ਪੋਲੀ ਪਾਲੀ ਪਈ ਆ ਇੱਕ ਹਫ਼ਤੇ
ਆਹ ਵਲ ਬੁਲ ਜੇ ਸਾਰੇ ਕੱਢ ਦੂਗੀ ਨਾ। ਆਹ ਚੀਜ਼ ਬਾਈ ਕਹਿੰਦਾ ਸਾਰੀ ਕੱਢ ਦੂ। ਲੈ ਕਰੀ ਠੰਡੀ ਬਹੁਤ ਆ ਓਏ।
ਆ ਲੈ ਲੈ, ਇਹ ਸਾਰੇ ਨੇ ਆ।
ਇਹ ਇੱਥੋਂ ਆਹ ਚੀਜ਼
ਉੱਪਰੋਂ ਚੜਾਈ ਦੇਖ ਬਾਈ ਕਿੰਨੀ ਆ,
ਇਹ ਚੱਕ, ਆਹ ਤਾਂ ਖਾਸ ਗੱਲ ਹੀ ਹੁੰਦੀ ਆ ਉਰੇ, ਜਿਵੇਂ ਮਰਜ਼ੀ ਮਾਰਦੇ, ਹਿੱਲਣ ਵਾਲਾ ਕੰਮ ਨਹੀਂ ਹੈ ਨਾ।
ਦੇ ਪੋਲੀ ਕਿੰਨੀ ਕੰਮ ਨੇ। ਅੱਜ ਤੀਆ ਦਿਨ ਆ ਸੂਈ ਨੂੰ ਜਮਾ।
ਇਹ ਇੱਥੋਂ ਤੀਜਾ ਦਿਨ ਜੈਨੂਅਨ ਆ।
ਹਾਂਜੀ, ਆ ਜਮਾ ਕੱਚਾ ਬੱਚਾ ਪਿਆ।
ਤੇ ਬੱਚੇ ਦੇ ਨਾੜੂਏ ਤੇ ਵੀ ਮਾਰਦੀ, ਇਹ ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ, ਤਸੱਲੀ ਇਹ ਕਰਾਉਣੀ ਆ ਹਰੇਕ ਪੱਖ ਤੋਂ।
ਅਗਲਾ ਕਵੇ ਨਾ ਵੀ ਵੀਡੀਓ ਦੁਬਾਰਾ ਭੇਜ।
ਠੀਕ ਆ ਗੱਲ, ਕੇਰਾਂ ਜੀ ਤਸੱਲੀ ਹੋ ਜਾਏ ਨਾ।
ਹਾਂ, ਬਸ ਅਗਲਾ ਇਹ ਕਵੇ ਕੌਣ ਨੰਬਰ ਭੇਜ।
ਠੀਕ ਆ ਗੱਲ। ਤੇ ਇਹ ਤੇ ਮਾਰ ਗਰੀ, ਇਹ ਤੇ ਮਾਰ, ਇਹ ਤੇ ਮਾਰਾ ਲੀਵੇ ਤੇ ਕਿੰਨੀ ਆ
ਆਹ ਤੇ ਪਹਿਲਾਂ ਇਹਦੇ ਕਰਾ ਦੇ ਚੈੱਕ। ਇਹ ਝੋਟੀ 16-17 ਕਿਲੋ ਆਰਾਮ ਨਾਲ ਚਵਾ ਜੂਗੀ, ਆਰਾਮ ਨਾਲ ਜੀ।
ਕਰ ਦੂਗੀ 16 17 ਦੇ ਲਗਭਗ।
ਬਰੀਕ ਬਰੀਕ ਬਹੁਤ ਪਈ ਆ।
ਠੀਕ ਆ ਗੱਲ। ਕਰਦੇ ਕਰਦੇ ਐ ਨੂੰ ਕਰਦੇ ਮਾੜੀ ਜੀ, ਪਰੇਸ਼ਾਨ ਨਾ ਕਰ ਜਾਦੇ, ਥੋੜੀ ਜੀ ਕਰਦੇ।
ਮੈਂ ਡੰਡ
ਕਿੰਨੀ ਕੁ ਬੌਲੀ ਹੋਊਗੀ ਅੱਜ ਆਈਡੀਆ ਇਹਦੇ ਕੋਈ?
ਅੱਜ 14-15 ਸਟਾਰਟਿੰਗ ਹੋ ਰਹੀ ਹੈ ਜੀ।
14 ਕਿਲੋ ਤੋਂ ਆ 14 ਤੋਂ ਬਾਈ ਕਹਿੰਦਾ ਸਟਾਰਟਿੰਗ ਰਹੂਗੀ ਇਹਦੀ।
ਹਾਂ ਜੀ,
ਜਿਹੜੀ ਤੁਹਾਨੂੰ ਆਹ ਚੀਜ਼ ਦੱਸੀ ਆ ਔਰ ਆਹ ਬਾਈ ਕਹਿੰਦਾ ਭਰਜੂ ਸਾਰੀ, ਸੁਭਾਅ ਦੀ ਠੰਡੀ ਜਮੀ, ਗਾਂ ਵਾਲਾ ਕੰਮ ਹੀ ਆ ਨਾ।
ਸਾਰੀ ਭਰ ਜੂ। ਹਾਂ, ਆ ਠੰਡੀ ਠੰਡੀ ਬਹੁਤ ਹੈ
ਆ ਹਿੱਲਣ ਜੁੱਲਣ ਵਾਲਾ ਨਹੀਂ। ਇੱਥੋਂ ਕਰੀ ਫੇਸ ਤੇ ਮਾਰਦੀ, ਸਿੰਗ ਸੁੰਗ ਇਹ ਕਹਿ ਸਕਦੇ ਜਮਾ ਬੰਦ ਸਿੰਗ ਚ ਹੀ ਆ ਗਈ। ਤੇ ਗਾਂ ਵਾਲੇ ਬੰਨੇ ਗਾੜੀ ਪਿਛਾੜੀ ਕਰਾ ਦੀ ਚੈੱਕ, 100 ਦੀ 100 ਆ ਗਈ ਜਿੰਨੀ ਵੀ ਹੈਗੀ ਆ।
ਜੀ ਪੂਰੀ। ਹਾਂ, ਚੜਾਈ ਚੜੂਈ ਪੂਰੀ ਝੋਟੀ ਦੀ।
ਠੀਕ ਆ ਗੱਲ। ਤੇ ਹੁਣ ਆ ਜਾ 2 ਨੰਬਰ ਵਾਲੀ ਤੇ। ਇਹਨੇ ਨਾ ਮੈਨੂੰ ਪਹਿਲਾਂ ਹੀ ਸੱਦ ਲਿਆ ਸੀ ਆਹ ਚੀਜ਼ ਦੇਖ ਕੇ, ਆਹ ਕੁਆਲਿਟੀ ਨੇ ਮੈਨੂੰ ਪਹਿਲੀ ਬਾਜ ਮਾਰ ਲਈ ਸੀ।
ਹਾਂ,
ਤੋਰ ਚੋਬਰਾ ਤੋਰ ਦੇ, ਤੋਰ ਦੇ, ਕਾਇਮ ਰਿਹਾ ਕਰ।
ਐ ਜਮਾ ਤਾਜੀ ਸੂਈ, ਜਮਾ ਤਾਜੀ ਸੂਈ, ਇਹ ਵੀ ਚੌਥਾ ਦਿਨ ਆ ਸੂਈ ਨੂੰ।
ਠੀਕ ਆ ਗੱਲ। ਆ ਸਰੀਰ ਤਾਂ ਐਨ ਪਿਆ ਜਮਾ ਤੁੰਨਿਆ ਹਨਾ,
ਹਾਂਜੀ ਹਾਂਜੀ, ਤੇ ਮਗਰ ਵੀ ਕੱਟੀ ਆ,
ਆ ਨਾਲ ਕੱਟੀ ਦੇ ਸਰੀਰ ਐਨ ਪਿਆ, ਜਿਵੇਂ ਕਹਿ ਲਈਏ ਗੁੰਦਿਆ ਪਿਆ ਸਰੀਰ। ਥਣ ਇਹ ਮੰਨ ਲਓ ਵੀ ਇਦਾਂ ਦਾ ਥਣ ਲੇਵਾ ਟਾਵੇਂ ਟਾਵੇਂ ਪਸ਼ੂ ਨੂੰ ਲੱਗਦਾ ਹਨਾ, ਕਿਸੇ ਟਾਵੀਂ ਝੋਟੀ ਨੂੰ ਲੱਗਦਾ, ਪਾਕਿਸਤਾਨ ਵਾਲਾ ਸਟਰਕਚਰ ਹੈਗਾ ਨਾ।
ਟਾਵੇਂ ਟਾਵੇਂ ਬਸ ਜੀ ਲੱਗਦਾ ਜੀ। ਹਾਂਜੀ ਹਾਂਜੀ, ਜਿੱਡੀ ਆਪ ਕਹਿਣਾ ਨਹੀਂ, ਉਹ ਜਿੱਡੀ ਆਪ ਹੈ ਉੱਡਾ ਹੀ ਲੇਵਾ ਆ।
ਤੇ ਲੇਵਾ ਹਾਂ, ਜਿੱਡੀ ਆਪ ਓਡਾ ਹੀ ਲੇਵਾ। ਤੇ ਥਣ ਕੀ ਕਹਿੰਦਾ ਫਿਰ ਚਵਾਈ ਨੂੰ ਕਹਿੰਦਾ।
ਚਵਾਈ ਤਾਂ ਕਹਿੰਦੇ ਮੋਗੇ ਕਰ ਦੂ ਪੱਕੇ ਥਾਂ 'ਚ ਵੀ।
ਠੀਕ ਆ ਗੱਲ।
ਹਾਂ
ਆ ਬਾਜਰੀ ਵਾਲਾ ਫਰਸ਼ ਪੱਟਣ ਦੀ ਖਮਤਾ ਰੱਖਦੀ ਆ ਬਾਈ, ਕਹਿੰਦਾ ਇਹ ਜਿੱਦਾਂ ਦੀ ਇਹਦੀ ਚਵਾਈ ਆ, ਜਿੱਦਾਂ ਦਾ ਇਹਨੂੰ ਥਣ ਲੱਗਿਆ, ਬਾਹਲੀ ਕਮਾਲ ਦੀ ਝੋਟੀ ਆ।
ਪਟਣ। ਹਾਂਜੀ ਹਾਂ, ਚਵਾਈ ਆ,
ਚਵਾਈ ਦਾ ਇਹ ਮੰਨ ਲਓ ਅੱਖਾਂ ਮੀਚ ਕੇ ਲਿਜਾਣ ਵਾਲਾ ਕੰਮ ਆ। ਰੋਕੀ ਘੁਮਾ ਕੇ ਉਰਾਂ ਮੂੰਹ ਕਰੀ, ਕਰ ਲਾ ਕਰ ਲਾ ਕਰ ਲਾ ਕਰ ਲਾ ਕਰ ਲਾ ਕਰ ਲਾ, ਸਿੰਗੀ ਸੁੰਗੀ ਕਰ ਲਾ।
ਸਿੰਗੀ ਸੁੰਗੀ ਆ ਟੌਪ ਦੀ।
ਇੱਥੋਂ ਮਾਰਦੀ ਕਰੀ ਓਏ, ਇਹ ਇੱਥੋਂ ਮਾਰਦੀ ਕੈਮਰਾ। ਲੈ ਚੱਲ ਬੱਚੇ ਤੇ ਪਰੇਸ਼ਾਨ ਨਾ ਕਰ, ਲੈ ਚੱਲ ਲੈ ਚੱਲ।
ਥੋੜਾ ਬੱਚੇ ਦਾ ਕਰਦੀ ਤਾਜੀ ਸੂਈ, ਉਹ ਬੱਚੇ ਤੇ ਵੀ ਮਾੜੀ ਮਾਰ ਦਿਓ ਵੀਡੀਓ।
ਆ ਗਾੜੀ ਪਛਾੜੀ ਕਰਾ ਦੀ ਚੈੱਕ ਇਹਦੀ, ਐਨ ਪਈ ਆ ਠੋਕੀ ਜਮਾ।
ਇੱਕੋ ਹੀ 4x4 order ਆ। ਚੋਬਰਾ ਬੱਚਾ ਦਿਖਾ ਦੀ
ਇਹ ਆ ਮਾਰਦੀ ਕੱਟੀ ਦੇ ਕੈਮਰਾ, ਨਾੜੂਆ ਕਰਾ ਦੋ ਚੈੱਕ ਜੀ, ਨਾੜੂਆ ਚੈੱਕ ਕਰਾ ਦੋ।
ਆ ਨਾੜੂ
ਆ ਰੌਲਾ ਤਾਂ ਜੁੰਮੇ ਦੇ ਵਿਆਹ ਦਾ। ਇੱਥੇ ਮਾਰ ਕੈਮਰਾ, ਇੱਥੇ ਮਾਰ ਦੇ ਕੈਮਰਾ ਤੇ ਇੱਥੋਂ ਕਹਿ ਰਹੀ ਇਹਦਾ ਥਣ ਲੇਵਾ ਕਰਾ ਦੀ ਚੈੱਕ।
ਆ ਇੱਥੇ ਆ। ਚਾਰੂ ਚੂਰੂ ਬਹੁਤ ਹੈ ਬਾਈ, ਜੋ ਮਰਜ਼ੀ ਪਾ ਦੇ ਉਹੀ ਖਾਈ ਜਾਊਗੀ।
ਹਾਂ ਠੀਕ ਹੈ ਗੱਲ। ਤੇ ਹੁਣ ਗਾਂ ਵਾਲੇ ਪਾਸੋਂ ਚੈੱਕ ਕਰਾ ਦੀ। 4x4 order ਆ ਤੇ ਬਹੁਤ ਕਮਾਲ ਦੀ ਝੋਟੀ। ਪਲੱਸ ਪੁਆਇੰਟ ਇਹ ਵੀ ਮਗਰ ਕੱਟੀ ਤੇ ਇਹ ਮੰਨ ਲਾ ਖਾਣ ਪੀਣ ਦੀ ਵੀ ਖੁੱਲੀ ਆ, ਖੁੱਲੀ ਜੀ ਮੂੰਹ ਆ ਨਾ।
ਕੱਟੀ ਆ ਉੱਪਰੋਂ। ਹਾਂ ਖੋਲ ਲਈ ਜਾ ਆਏ ਚੜਾ
ਆ ਡਿਜ਼ਾਈਨ ਬੜਾ ਕਮਾਲ ਦਾ ਰੱਖਦੇ ਲੇਵੇ ਦਾ। ਕਿੰਨਾ ਕੁ ਅੱਜ ਹਾਜ਼ਰ?
ਲੈ,
ਇੱਥੋਂ ਮਾਰਦੀ ਕੈਮਰਾ ਕਰੀ। ਆਹ ਤਾਂ ਗਾਵਾਂ ਹੀ ਚੱਕੀ ਫਿਰਦੇ ਆ ਮੱਝਾਂ ਦੇ ਰੂਪ ਚ। ਇੱਥੋਂ ਕਰਾ ਚੈੱਕ।
ਮੋਗੇ ਕੱਢਦੀ ਆ ਮੋਗੇ,
ਕਿਸੇ ਗੱਲ ਤੂੰ ਕਿਹਾ ਸੀ ਵੀ ਬਾਜਰੀ ਵਾਲੇ ਫਰਸ਼ ਪੱਟੂਗੀ।
ਬਾਹਰ ਚ ਪੜ ਦਊਗੀ। ਤੇ ਬਾਈ ਆਪਾਂ ਇਹ ਜੋੜਾ, ਜੇ ਕੋਈ ਵੀਰ ਕੋਈ ਜੋੜਾ ਕੱਲੀ ਕੱਲੀ ਲੈਣੀ ਕੱਲੀ ਕੱਲੀ ਦੇ ਦੇਵਾਂਗੇ, ਜੇ ਕਿਸੇ ਨੇ ਜੋੜਾ ਲੈਣਾ ਜੋੜਾ ਹੀ ਪਹੁੰਚ ਕਰ ਦੇਵਾਂਗੇ।
ਠੀਕ ਹੈ ਗੱਲ ਤੇ ਠੀਕ ਹੈ ਗੱਲ, ਠੀਕ ਹੈ। ਜੋੜੇ ਦੀ ਕਿੱਥੇ ਕਿੱਥੇ ਕਿੱਥੇ?
ਹਾਂਜੀ ਪਹੁੰਚ ਕਰਾਂਗੇ ਆਲ ਪੰਜਾਬ।
ਆਲ ਪੰਜਾਬ, ਇੱਕ ਕੋਨੇ ਤੋਂ ਦੂਜੇ ਕੋਨੇ ਤੱਕ।
ਪੰਜਾਬ ਪਾ ਕੋਨੇ ਤੇ ਜਿੱਥੇ ਮਰਜ਼ੀ ਲੈ ਚੋ।
ਕਿੰਨਾ ਬੌਲਾ ਅੱਜ ਇਹਦੇ ਕੋਲੇ, 2 ਨੰਬਰ ਵਾਲੀ ਕੋਲੇ
ਇਹਦੇ ਥੱਲੇ 15 ਕਿਲੋ ਅੱਜ ਮਿਲ ਲਵੇ, 20 ਕਿਲੋ ਦੀ ਗਾਰੰਟੀ ਹੈ, 18 ਦੀ ਆਪਾਂ ਦੇ ਦੇਵਾਂਗੇ।
ਕਿੰਨਾ ਦੁੱਧ ਪਾ ਦੂਗੀ? ਆ ਦੇ ਸਕਦੇ ਜਿਹੜੇ ਹਿਸਾਬ ਨਾਲ ਕਰੰਟ ਆ ਉਹ, ਜਿਹੜੇ ਹਿਸਾਬ ਨਾਲ ਕਹਿੰਦੀ ਕਰੰਟ ਆ ਤੇ ਕੇਰਾਂ ਹੋਰ ਮਾਰਦੀ ਕੈਮਰਾ।
ਹਾਂ ਕਰੰਟ ਆ ਇਹਨੇ ਬਾਈ, ਇਹ ਕਰੰਟ ਕੱਢਣਾ, ਇਹਨੇ 4 ਦਿਨ ਲੱਗਣੇ, ਥੋੜਾ ਘੱਟ ਖਾਦਾ ਸੀ
ਹਾਂ ਜਿਹੜੇ ਹਿਸਾਬ ਨਾਲ ਕਰੰਟ ਆ, ਇਹ ਜਦੋਂ ਨਿਕਲ ਗਈ ਬੌਲੇ ਚੋਂ ਸਾਫ਼ ਹੋ ਕੇ, ਹੁਣ ਜਿਵੇਂ ਜਿਵੇਂ ਦੁੱਧ ਤੇ ਚੱਲੂ ਉਵੇਂ ਉਵੇਂ ਕਰੰਟ ਕੱਢਦੀ ਜਾਊਗੀ ਹਨਾ।
ਇਹਨੇ ਵੀ, ਇਹ ਕਰੰਟ ਕੱਢ ਦੂਗੀ ਜੀ।
ਜਿਵੇਂ ਪਹਿਲਾਂ 200 ਵੋਲਟੇਜ, ਫਿਰ 250, ਫਿਰ 300, ਫਿਰ 350 ਹਨਾ, ਉਹ ਕੰਮ ਹੋ ਜਾਊਗਾ।
250 ਪਾਪਾ ਐ ਕੱਢ।
ਤੇ ਹੁਣ ਮਾਰਦੇ ਅਗਲੇ ਨੰਬਰ ਤੇ। ਲਿਆ ਚੋਬਰਾ, ਲਿਆ ਲਿਆ। ਚੜਾਈ ਇਹਦੀ ਵੀ ਬੜੀ ਸ਼ਾਨਦਾਰ ਆ ਨਾ, ਚੜਾਈ ਬੜੀ ਕਮਾਲ ਦੀ ਆ।
ਹਾਂਜੀ ਚੌੜੀ ਚੌੜੀ ਦੇ।
ਲੇਵਾ ਐਨ ਰੱਖਦੇ ਆ ਜਮਾ ਫੀਟਿੰਗ ਵਾਲਾ ਨਾਲ ਲੱਗਵਾ ਜਾ ਕਹਿ ਲਈਏ। ਇਹ ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ ਮਾਰਦੇ ਕੈਮਰਾ। ਸੂਆ ਬਣੀ ਇਹਦਾ
ਇਹ ਵੀ ਦੂਜਾ ਸੂਆ ਬਾਈ ਜੀ।
ਦੂਜਾ ਸੂਆ, ਤੁਰਦੀ ਬਾਲੇ ਟਕਾ ਨਾਲ ਆ ਨਾ,
ਹਾਂਜੀ ਐ ਟਕਾ ਕੇ ਐ ਭਲਵਾਨਾਂ ਵਾਂਗੂ
ਐਂ ਤੁਰਦੀ ਆ, ਘੱਟ ਹੀ ਤੁਰਨਾ ਕਹਿੰਦੀ, ਦੋ ਵਾਰ ਤੇ ਟਕਾ ਨਹੀਂ ਤੁਰਨਾ।
ਦੋ ਮੜ।
ਕੱਟੀ ਆ ਮਗਰ ਇਹਦੇ, ਆ ਮਗਰ ਸੱਜਣੋ ਇਹਦੇ ਵੀ ਕੱਟੀ ਆ ਗਈ।
ਹਾਂ ਕੱਟੀ ਮਗਰ ਆ ਗਈ
ਕਮਾਲਾ ਚੋਬਰਾ, ਚੋਬਰ ਵੀ ਕਦਮ ਨਾਲ ਕਦਮ ਮਿਲਾ ਕੇ ਚੱਲਦਾ ਉਹਦੇ ਨਾ।
ਗਾਂ ਪੂਰੇ ਝੋਟੀ, ਚੜਾਈ ਚੜੂਈ ਬਹੁਤ ਹੈ।
ਕਿੰਨੇ ਦਿਨ ਦਾ ਸੂਆ?
ਇਹ ਸੂਈ ਹੋ ਗਈ 10 ਕੁ ਦਿਨਾਂ ਦੀ, ਅੰਦਰ ਹੀ ਆ ਭਾਜੀ।
10 ਦਿਨਾਂ ਦੀ। ਨਸਾਂ ਨੁਸਾਂ ਬਹੁਤ ਨੇ ਬਾਡੀ ਦੇ ਨਾ।
ਹਾਂਜੀ ਹਾਂਜੀ,
ਕਿੰਨੀ ਬੌਲੀ ਹੋਊਗੀ ਅੱਜ ਦੁੱਧ ਕਹਿ ਲਈਏ?
ਆ ਮਤਲਬ 16-17 ਕਿਲੋ ਅੱਜ, 18 ਕਿਲੋ ਆਰਾਮ ਨਾਲ ਚੋਗੀ, ਮਿਣ ਕੇ ਦੇ ਦੇਵਾਂਗੇ,
16 ਕਿਲੋ ਅੱਜ ਮਿਣ ਕੇ ਚਬਾ ਕੇ ਕੰਡਾ ਲਾ ਕੇ ਦੇ ਦਾਂਗੇ, ਤਸੱਲੀ ਕਰਾ ਕੇ ਕਹਿ ਦਈਏ ਜਮਾ ਐਨ ਫੁੱਲ।
ਇਹ ਦੇ ਦਾਂਗੇ ਜੀ, ਦੇ ਦਾਂ। ਹਾਂਜੀ ਹਾਂਜੀ, ਤੇ ਮਗਰ ਵੀ ਕੱਟੀ ਬੱਚਾ ਦਿਖਾਈ ਜੋਬਰਾ।
ਆ ਨਾਲ ਆ ਗਈ ਇਹਦੇ ਕੱਟੀ ਤੇ ਕਰੀ ਬੱਚੇ ਤੇ ਦਿਖਾ ਕੇ ਨਾ, ਉਦੋਂ ਬਾਅਦ ਇਹਦੀਆਂ ਨਸਾਂ ਨੁਸਾਂ ਕਰਾ ਦੀ ਬਾਡੀ ਤੋਂ ਚੈੱਕ, ਬਾਹਲੀਆਂ ਕਮਾਲ ਦੀਆਂ ਰੱਖਦੇ ਆ। ਉਹ ਕੱਟੀ ਆ ਗਈ ਇੱਥੋਂ।
ਇੱਕ ਵੀਰ ਹੈ ਨਾ, ਸਾਰੇ ਇੱਕ ਬੇਨਤੀ ਆ ਵੀ ਪਹਿਲਾਂ ਸਾਰੀ ਵੀਡੀਓ ਦੇਖ ਕੇ ਫੋਨ ਕਰਿਆ ਕਰੋ, ਜਿਹੜੀ ਫਿੱਟ ਹੈ ਉਹਦਾ ਫੋਨ ਲਾ ਲਿਆ,
ਠੀਕ ਆ ਗੱਲ। ਹਾਂ, ਉਤਸੁਕਤ ਨਾ ਹੋਇਆ ਕਰੋ ਬਾਹਲੇ, ਮਾਲ ਨਹੀਂ ਮੁੱਕਦਾ, ਮਾਲ ਨਹੀਂ ਮੁੱਕਦਾ, ਮਾਲ ਨਹੀਂ ਮੁੱਕਣ ਦੇਣਾ।
ਮਾਲ ਨਹੀਂ ਮੁੱਕਦਾ।
ਬਾਈ ਕਹਿੰਦਾ ਹਰੇਕ ਭਰਾ ਨੂੰ ਦੇਵਾਂਗੇ ਝੋਟੀ, ਉਤਸੁਕਤ ਨਾ ਹੋਇਆ ਕਰੋ, ਤੁਹਾਨੂੰ ਚਾਹੇ ਸਪੈਸ਼ਲ ਮੰਗਾ ਕੇ ਦੇਣੀ ਪੈ ਜੇ।
ਦੇਵਾਂਗੇ। ਇੱਕ ਵੀ ਬੇਨਤੀ ਆ ਵੀ 1.25 ਤੋਂ ਅੰਦਰ ਵਾਲਾ ਵੀਰ ਫੋਨ ਨਾ ਲਾਵੇ, ਆਪਣੇ ਤਾਂ ਆਉਂਦੀ ਨਹੀਂ ਜੀ, 2 ਤੋਂ ਉੱਪਰ ਉੱਪਰ ਹੀ ਆ ਜੀ।
ਹਾਂਜੀ, ਆਪਣੇ ਕੋਲ ਕਿੰਨੇ ਕੁ ਤੋਂ ਸ਼ੁਰੂ ਆ? ਠੀਕ ਆ ਗੱਲ।
ਹਾਂਜੀ,
ਆ 2 ਲੱਖ ਤੋਂ ਉੱਪਰ ਉੱਪਰ ਹੀ ਸ਼ੁਰੂ ਹੁੰਦਾ।
ਜੇ ਕੋਈ ਵੀਰ ਕਹਿੰਦਾ ਸਵਾ ਲਾਉਣਾ,
ਤੇ ਉਰਲੇ ਬੰਨੇ ਲਿਆ ਗਰੀ ਕੈਮਰਾ, ਇੱਥੋਂ ਲੰਬਾਈ ਕਰਾ ਦੇ ਚੈੱਕ ਤੇ ਨਾਲੇ ਚਗਾਲਾ ਦਿਖਾ ਦੇ ਕਿਵੇਂ ਵੱਢੀ ਜਾਂਦੀ ਆ, ਕੋਈ ਦਿੱਕਤ ਨਹੀਂ, ਸੁਭਾਅ ਦੀ ਐ ਨਰਮ ਜਮਾ।
ਵੱਡੀ ਆ ਜੀ।
ਨੰਬਰ ਆ ਗਿਆ ਇਹਦਾ ਮਨੀ ਤੀਜਾ ਹਨਾ।
ਤੀਜਾ ਇਹ ਝੋਟੀ 18 ਕਿਲੋ ਆਰਾਮ ਨਾਲ ਚਵਾਊਗੀ, ਅੱਜ 16 ਕਿਲੋ ਅੱਜ ਮਿਣ ਦੇਵਾਂਗੇ।
ਕਿੰਨਾ ਦੁੱਧ ਪਾਊਗੀ ਇਹ? ਕਿੰਨਾ ਕਹੂ ਅੱਜ? 16 ਅੱਜ।
ਹਾਂ, ਤਾਜੀ ਸੂਈ ਆ, ਦਸਾਂ ਦਿਨ ਜਿੱਦਣ ਪੀਕ ਲੈਵਲ ਤੇ ਜਾਣਾ, 20 ਨੂੰ ਟੱਚ ਕਰਨਾ ਜੀ।
ਠੀਕ ਆ ਗੱਲ। ਆ ਮਾਰੀ ਮਾਰੀ ਕਰੀ ਅਗਲੇ ਨੰਬਰ ਵਾਲੀ ਦੇ ਫੇਸ ਤੇ ਮਾਰਦੇ ਕੈਮਰਾ, ਕਰਦੇ ਮੂਹਰਲੇ ਬੰਨੇ ਕਰਦੇ, ਇੱਥੇ ਕਿਹੜਾ ਬਿੱਲ ਆਉਂਦਾ, ਇੱਥੇ ਇੱਥੇ ਕਰਦੇ।
ਭਾਈ ਰੰਗਬਾਜ਼ ਦੇਖੀ ਝੋਟੀ ਦਾ।
ਆ ਲੈ ਚੱਲ ਲੈ ਚੱਲ, ਆ ਵੀ ਜੈਡ ਬਲੈਕ ਗਈ ਹੈ ਨਾ, ਆ ਗਈ ਜੈਡ ਬਲੈਕ ਤੇ ਨਾਲ ਆ ਗਿਆ ਮੇਲ ਕਾਫ।
ਹਾਂ, ਝੋਟੀ ਜੈਡ ਬਲੈਕ ਆ ਗਈ,
ਸੂਆ ਮਣੀ ਇਹਦਾ
ਕਾਫ ਕੱਟਾ ਆ ਗਿਆ। ਦੂਜਾ ਸੂਆ ਬਾਈ ਜੀ,
ਸੂਆ ਦੂਜਾ ਤੇ ਨਸਲ ਇਹ ਕਹਿ ਸਕਦੇ ਆ ਵੀ ਫੁੱਲ ਆ ਗਈ ਹੈ ਨਾ, ਫੁੱਲ ਬਰੀਡ ਹੀ ਆ ਗਈ।
ਫੁੱਲ ਆ ਜੀ ਜੀ ਜੈਡ ਬਲੈਕ ਹੈ, ਇੱਕ ਬਾਲ ਵੀ ਪੂਰੀ ਸੂਈ ਹੈਗੀ 10-11 ਦਿਨਾਂ ਦੀ।
ਲੇਵਾ ਇਹ ਕਹਿ ਸਕਦੇ ਆ ਪੂਰਾ ਠੋਸ ਲੇਵੇ ਦੀ ਆ। ਕਿੰਨੇ ਦਿਨ ਦੀ ਸੂਈ? ਚਬਾਈ ਦੀ ਫਿਰ
ਜੋ ਆਈ ਮੈਂ ਮੋਗੇ ਕਰਦੀ ਆ, ਉਹ ਜਿੱਦਾਂ ਉਹ ਨਹੀਂ ਕਹਿੰਦੀ, ਮੈਂ ਕਿਹਾ ਭਾਜੀ ਜੇ ਇਦਾਂ ਦੀ ਨੂੰ ਹੱਥ ਲਾ ਲਿਆ ਪਿਆ ਆਪਣਾ ਵੀ ਹੁਣ ਇੰਨਾ ਕੁ ਵਿਸ਼ਵਾਸ ਬਣਾ ਲਿਆ, ਅਗਲਾ ਕਹਿੰਦਾ ਜੇ ਮਨੀ ਨਹੀਂ ਪਾਸ ਕੀਤੀ ਆ ਤਾਂ ਮੈਂ ਆ ਜਾਵੇ।
ਲੋੜ ਤਾਂ ਨਹੀਂ ਹੱਥ ਲਾਉਣ ਦੀ। ਠੀਕ ਆ, ਆਪਣਾ ਵੀ ਫਿਰ ਕੀ ਫਾਇਦਾ ਨਾ। ਠੀਕ ਆ ਗੱਲ।
ਹਾਂਜੀ, ਆ ਦੇ,
ਆ ਜਾ ਆ ਜਾ ਕਰੀ ਮਾਰਦੇ ਕੈਮਰਾ। ਆ ਗਈ ਜੈਡ ਬਲੈਕ ਤੇ ਲੇਵੇ ਦੀ ਬਿਲਕੁਲ ਸਾਫ਼ ਆ।
ਹਾਂ ਬੱਚੇ ਦਿਖਾ ਦੇ ਬੱਚਾ,
ਤੰਗ ਨਾ ਕਰ, ਤੰਗ ਨਾ ਕਰ, ਇਹ ਇੱਥੋਂ ਇੱਥੋਂ ਕਰਾ ਦੇ ਚੈੱਕ ਕਰੀ ਓਏ।
ਆ ਦੇ ਦੇ
ਅੱਗੇ ਪਿੱਛੇ ਵਾਲਾ ਆਰਡਰ ਨਾਲ ਆ ਗਿਆ ਇਹਦੇ ਮੇਲ ਕਾਫ। ਕਿੰਨਾ ਅੱਜ ਹਾਜ਼ਰ?
ਆ 16 ਕਿਲੋ ਅੱਜ ਮਿਣ ਦੇਵਾਂਗੇ।
16 ਕਿਲੋ।
ਹਾਂਜੀ
16 ਬਾਈ ਕਹਿੰਦਾ ਅੱਜ ਮਿਣ ਕੇ ਦੇ ਦਾਂਗੇ। ਕੱਦ ਆ ਗਿਆ ਫੁੱਲ ਵੱਡਾ ਤੇ ਸਿੰਗ ਦੀ ਇਹ ਕਹਿ ਸਕਦੇ ਜਮਾਨ ਬੰਦ ਸਿੰਗ ਦੀ ਆ।
ਜੀ,
ਕਰੀ ਇੱਥੋਂ ਮਾਰਦੀ ਕੈਮਰਾ ਓਏ, ਇਹ ਇੱਥੋਂ ਮਾਰਦੀ ਕੈਮਰਾ।
ਭਾਅ ਵੀ ਆਪਣਾ ਜਾਇਜ਼ ਹੀ ਆ, ਬਾਹਲਾ ਨਹੀਂ ਇਹਦਾ।
ਠੀਕ ਆ ਗੱਲ।
ਜੇ ਪਹਿਲੀਆਂ ਦੋ ਤੇ ਤੀਜੀ ਲਾਉਣੀ, ਤਿੰਨੇ ਇੱਕ ਸੇਮ ਰੇਟ ਕਰ ਦੇਵਾਂਗੇ।
ਦੋ ਪਹਿਲੀਆਂ, ਨੰਬਰ ਉਦਾਂ ਇਹਦਾ ਚੌਥਾ ਹਨਾ, ਨੰਬਰ ਚੌਥਾ ਆ ਗਿਆ।
ਤੀਜੀ ਇਹ ਚੌਥਾ, ਹਾਂ
1, 2 ਤੇ 4 ਨੰਬਰ ਤਿੰਨੇ ਬਾਈ ਕਹਿੰਦਾ ਇੱਕ ਪੜਤੇ ਜੀ ਦੇ ਦਾਂਗੇ, ਜੇ ਕਿਸੇ ਸੱਜਣ ਨੇ ਤਿੰਨੇ ਲੈਣੀਆਂ ਨੇ।
4 ਨੰਬਰ ਇੱਕ ਪੜਦਾ ਜੇ ਕਿ ਤਿੰਨੇ ਲੈਣੀਆਂ ਕਰ। ਹਾਂਜੀ, ਆ ਦੇ,
ਐ ਮੰਨ ਲਓ ਵੀ ਆਹ ਥੋੜੀ ਜ਼ਿਆਦਾ ਹਾਈ ਕੁਆਲਿਟੀ ਵਾਲੀ ਪਾ ਦਾਂਗੇ ਉਧਰ।
ਹਾਂ ਵੀ ਅਗਲਾ ਕਵੇ ਨਾ ਵੀ ਇੱਕ ਬੜੀ ਵੀ ਪੂਰੀ ਪਾ ਦੇਵਾਂਗੇ ਜੀ,
ਠੀਕ ਆ ਗੱਲ। ਅਗਲੇ ਦਾ ਜਹਾਜ਼ ਵਾਲਾ ਸ਼ੌਂਕ ਵੀ ਪੂਰਾ ਕਰ ਦਾਂਗੇ।
ਪੂਰਾ ਕਰ ਦਾਂਗੇ ਜਹਾਜ਼ ਵਾਲਾ।
ਆ ਜਾ ਆ ਜਾ, ਹੁਣ ਮਾਰ ਕੇ ਜੀ ਅਗਲੇ ਨੰਬਰ ਤੇ ਕੈਮਰਾ ਓਏ। ਆ ਲਿਆ ਚੋਬਰਾ ਲਿਆ, ਚਗਾਲਾ ਵੀ ਕਰੀ ਜਾਂਦੀ ਆ ਨਾ।
ਆ ਬਾਹਲੀ ਠੰਡੀ ਝੋਟੀ ਆ ਜੀ,
ਠੀਕ ਆ ਗੱਲ। ਠੰਡੀ ਵੀ ਬਾਹਲੀ ਆ, ਉੱਚੀ ਵੀ ਚੰਗੀ ਆ, ਲੰਬੀ ਵੀ ਚੰਗੀ ਆ ਹਨਾ।
ਚੰਗੀ ਚੰਗੀ।
ਇਹਦਾ ਸੂਆ ਜੀ
ਇਹ ਦੂਜਾ ਸੂਆ ਬਾਈ ਇਹਦਾ ਵੀ,
ਦੂਜਾ ਸੂਆ। ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਤਾਜੀ ਆ, 10 ਦਿਨਾਂ ਦੀ ਕੱਟੀ ਮਗਰ।
10 ਦਿਨਾਂ ਦੀ ਸੂਈ ਤੇ ਮਗਰ ਆ ਗਈ ਕੱਟੀ। ਕੱਦ ਫੁੱਲ, ਸਿੰਗ ਰੀਜਨਲ ਆ ਗਿਆ ਹਨਾ।
ਇਹ ਬਰੀਕ ਬਹੁਤ ਹੈ ਜੀ।
ਆ ਰੀਜਨਲ ਹੀ ਆ ਗਈ ਜਿੰਨੀ ਕੁ ਹੈਗਾ ਤਕਰੀਬਨ ਤਕਰੀਬਨ ਇਹ ਮੰਨ ਲਓ ਜੈਡ ਬਲੈਕ ਹੀ ਆ ਹਨਾ।
ਇਹ ਬਾਈ ਆਪਣੇ ਨਾ ਕਿਸੇ ਨਾਲ ਸੌਦਾ ਵੀ ਹੋ ਗਿਆ, ਚਲੋ ਕਿਸੇ ਵੀਰ ਭਰਾ ਨਾਲ, ਇਹਨੂੰ ਤਾਂ ਇੱਕ ਹਫ਼ਤੇ ਤੱਕ 20 ਕਿਲੋ ਆਰਾਮ ਨਾਲ ਟੱਚ ਕਰੂਗੀ।
ਓਕੇ ਓਕੇ, ਠੀਕ ਆ,
ਇਹ ਤਾਂ ਇੱਕ ਥੋੜੀ ਸਬਰ ਦੀ ਭੰਨੀ ਹੋਈ ਆ, ਬਰੀਕ ਬਹੁਤ ਆ, ਹੈਕ ਹੁੱਕ ਤਾਂ ਜਮਾ ਹੀ ਨਹੀਂ ਹੈਗੀ।
ਠੀਕ ਆ ਗੱਲ। ਆ ਨਸਲ ਵਾਲੀ ਆ ਨਾ। ਇੱਥੇ ਰੋਕਿਆ ਇਹਨੂੰ, ਟੇਢੀ ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ।
ਆ ਦੇਖੀ, ਆ ਦੇਖੀ ਬਾਈ, ਜਿੱਥੇ ਮਰਜੀ ਖੜਾ ਦੇਈ।
ਇੱਥੇ ਰੋਕੀ ਮਾੜੀ, ਇਹ ਇੱਥੋਂ ਕਰਾ ਦੇ ਚੈੱਕ।
ਆ ਲੈ, ਹੈਕ ਹੁੱਕ ਤਾਂ ਹੈ ਹੀ ਨਹੀਂ। ਲੈ
ਆ ਲੈ ਚੱਲ, ਲੈ ਚੱਲ ਘੁਮਾ ਕੇ। ਚਵਾਈ ਦੀ ਕਿਵੇਂ ਰਹੂਗੀ?
ਇੱਕ ਨੰਬਰ ਜੀ, 100 ਦੀ 100।
ਪੋਲੀ ਜਮਾ, ਸੁਭਾਅ ਦੀ ਜਮਾ ਠੰਡੀ।
ਹਾਂ,
ਇੱਥੋਂ ਕਰਾ ਦੇਂਗਾ ਜੀ ਲੰਬੀ ਲੰਬੀ ਗੰਨੀਆਂ ਚੈੱਕ ਓਏ, ਇੱਥੋਂ ਮਾਰਦੀ ਕੈਮਰਾ। ਤੇ ਬਾਕੀ ਯਾਰ ਇਹਦੀ ਬਾਡੀ ਬਣਤਰੀ ਦਾ ਬਾਡੀ ਲੈਂਗੁਏਜ ਹੀ ਦੱਸ ਦਿੰਦੀ ਆ ਵੀ ਸੁਭਾਅ ਦੀ ਕਿਵੇਂ ਆ।
ਕੱਟੀ ਮਗਰ, ਠੰਡੀ ਠੰਡੀ ਪੂਰੀ।
ਤੇ ਆ ਗਈ ਜੈਡ ਬਲੈਕ ਵਾਂਗੂ ਹਨਾ।
ਲਓ
ਇਹ ਇੱਥੋਂ ਕਰਾ ਦੀ ਚੈੱਕ। ਚੱਕ ਆ ਚਵਾਈ ਤਾਂ ਮੱਛੀ ਮੋਟਰ ਵਾਲਾ ਕੰਮ ਹੀ ਹੁੰਦਾ, ਜਿਹੜੀ ਨੂੰ ਛੇੜੋਗੇ।
ਲੈ, ਜਿੱਥੇ ਮਰਜੀ ਜਿਹੜੀ ਨੂੰ ਛੇੜੂਗੇ।
ਕਿੰਨੀ ਕੁ ਬੌਲੀ ਮਨੀ?
ਅੱਜ 16-17 ਕਿਲੋ ਇਹਦੇ ਥੱਲੇ ਆ, 20 ਕਿਲੋ ਝੋਟੀ ਆਰਾਮ ਨਾਲ ਚਵਾਉਗੀ
16-17 ਹਾਜ਼ਰ, ਉਹਦੇ ਕੱਦ ਦੇ ਹਿਸਾਬ ਨਾਲ ਬਾਈ ਦੇ ਲਾ ਲਿਓ ਆਈਡੀਆ। ਫੁੱਲ ਵੱਡੀਆਂ ਜੀ ਆ ਗਈ, ਲੰਬੀ ਵੀ ਫੁੱਲ।
ਆ ਪੂਰੇ। ਜੇ ਇਹ ਜੋੜਾ ਲਊਗਾ ਕੋਈ ਵੀਰ ਭਰਾ, ਇਹਨਾਂ ਦੋਵਾਂ ਦੀ ਵੀ ਪਹੁੰਚ, ਦੋ ਨੰਬਰ ਦੀ ਪਹੁੰਚ, ਪਰ ਦੁੱਧ ਨਾਲ ਜਿਹੜੀ ਮਰਜ਼ੀ ਦੋ ਲੈ ਲਵੇ, ਪਹੁੰਚ ਕਰ ਦਵਾਂਗੇ।
ਹਾਂਜੀ, ਇਹਨਾਂ ਦੋਨਾਂ ਦੀ ਵੀ ਕੋਈ ਦੋ ਲੈ ਲੇ, ਜਿਹੜੀਆਂ ਨੂੰ ਦਿਲ ਕਰਦਾ ਉਹ ਛਾਂਟ ਲੈ ਸਟਾਕ ਚੋਂ।
ਜਿਹੜੀਆਂ ਨੂੰ ਮਰਜ਼ੀ ਹੱਥ ਪਾ ਕੇ ਲੈ ਲਵੇ ਦੋਵਾਂ ਨੂੰ।
ਠੀਕ ਆ ਗੱਲ, ਛੱਡ ਕੇ ਆਊਗਾ ਚੋਬਰ ਹਨਾ।
ਚੋਬਰ ਬਾਈ ਇੱਕ ਇਹ ਆ ਵੀ ਦੁੱਧ ਨਾਲ ਦੋ ਹੀ ਰਜਾ ਲੈਣਗੀਆਂ, ਜਿਹਦੇ ਘਰ ਜਾ ਵੜੀਆਂ, ਜਿਹੜੇ ਫਾਰਮ 'ਚ ਵੜ ਗਈਆਂ, ਦੋ ਹੀ ਲੈ ਲੂਗਾ।
ਤੇ ਹੁਣ ਮਾਰਦੇ ਘਰੀ ਆ ਝੋਟੀ ਤੇ। ਹਾਂਜੀ ਠੀਕ ਆ, ਠੀਕ ਆ ਗੱਲ। ਆ ਜਿਹਨੇ ਚਾਰ ਲੈਣੀਆਂ ਦੋ ਹੀ ਲੈ ਲੇ। ਇਹਦੇ ਮਾਰ ਕਰੀ ਕੈਮਰਾ, ਸਿੰਗਾਂ ਤੇ ਮਾਰ ਕੈਮਰਾ, ਫੇਸ ਕੁਆਲਿਟੀ ਖੱਡੇ ਵਾਲਾ ਸਿੰਗ ਆ ਗਿਆ ਜਮਾ ਰੀਜਨਲ ਸਿੰਗ ਕਹਿ ਲਈਏ।
ਰੀਜਨਲ
ਇਹ ਬੜੀ ਅਸਲ ਝੋਟੀ ਲੱਗਾ ਤੁਹਾਨੂੰ ਦਿਖਾਉਣ। ਲਿਆ ਲਿਆ ਰੰਗ ਐਨ ਪਿਆ ਜਿਵੇਂ ਕਹਿੰਦੇ ਨੇ ਕਾਲਾ ਸੱਪ ਵਰਗਾ ਨਾ, ਸੱਪ ਵਰਗਾ ਰੰਗ ਪਿਆ।
ਬਸ ਸੱਪ ਵਰਗਾ ਜੀ।
ਤੋਰਦੇ ਤੋਰਦੇ ਆ ਲੈ ਚੱਲ ਚੋਬਰਾ, ਐ ਨਾ ਕਰ। ਸੂਆ ਮਨੀ?
ਦੂਜਾ ਬਾਈ
ਸੂਆ ਦੂਜਾ ਤੇ ਨਸਾਂ ਵਾਲੀਆਂ ਤੇ ਥਣ ਬੜਾ ਖਤਰਨਾਕ ਲੱਗਿਆ।
ਹੈ ਬਲੂਣ ਆ, ਆਪਾਂ ਦੂਏ ਕਰਕੇ ਦੇਣੀ ਆ।
ਠੀਕ ਆ ਗੱਲ।
ਹਾਂਜੀ, ਸੂਈ ਆ ਕਿ 10-11 ਦਿਨਾਂ ਦੀ, 12 ਦਿਨਾਂ ਦੀ ਲਾ ਲਓ ਜੀ।
ਕਿੰਨੇ ਦਿਨ ਦੀ ਸੂਈ? ਕਿੰਨਾ ਦੁੱਧ ਤਿਆ, ਕਿੰਨਾ ਦੁੱਧ ਹਾਜ਼ਰ?
18 ਕਿਲੋ ਅੱਜ ਮਿਲਣਾ, 20 ਦੀ ਊੜ ਤੇ ਆਈ ਆ ਅੱਜ ਮਿਲਣਾ।
18 ਕਿਲੋ ਚਵਾ ਦਿਆਂਗੇ, ਤਸੱਲੀ ਕਹਿਣ ਦਾ ਭਾਵ ਫੁੱਲ ਕਰਾ ਦਿਆਂਗੇ।
ਸਵਾਦ ਫੁੱਲ ਕਰਾ ਦਾਂਗੇ ਜੀ, ਫੁੱਲ ਜੀ ਆ ਗਏ।
ਤੇ ਨਾਸਲ ਫੁੱਲ ਆ ਗਈ ਹੈ ਨਾ। ਇਹ ਇੱਥੋਂ ਘਰੀ ਥੱਲੇ ਮਾਰਦੀ ਆਰਡਰ ਤੇ ਕੈਮਰਾ ਆ, ਨਾੜਾਂ ਨੂੜਾਂ ਕਰਾ ਦੀ ਚੈੱਕ ਇੱਥੋਂ, ਆ ਨਸਾਂ ਨੁਸਾਂ ਕਰਾ ਦੇ ਚੈੱਕ।
ਨਾੜਾਂ ਦੇ ਪੈਪ ਹੀ ਲੱਗੇ ਪਏ ਆ।
ਲਿਆ ਲਿਆ ਬੋਚ ਕੇ ਲਿਆ, ਕੋਈ ਗੱਲ ਨਹੀਂ, ਲਿਆ ਲਿਆ ਚਵਾਈ ਦੀ।
ਜੇ ਇਹਨੂੰ ਹੱਥ ਲਾ ਲਿਆ ਬਾਈ, ਸਾਰੀਆਂ ਕਹੂੰਗਾ ਵੀ ਇੱਕ ਨੰਬਰ ਹੈ।
ਠੀਕ ਆ।
ਹਾਂਜੀ,
ਆਹ ਮੋਟਾ ਚਵਾ ਪੂਰਾ ਆਹ ਥਣ ਤੇ ਭਾਲਾ ਥੋੜੀ ਵਾਲੀ ਇੱਧਰ।
ਪੂਰਾ। ਇਹ ਥੋੜੀ ਭਾਲ ਪੈ ਗਈ ਜੀ, ਆਪਣੇ ਮਿੱਠਾ ਮੁੱਠਾ ਦਿੱਤਾ ਜਾਂਦਾ, ਭਾਲ ਪੈ ਗਈ
ਠੀਕ ਹੈ ਗੱਲ। ਆ ਤੁਹਾਨੂੰ ਦੇਖੀ ਵੀ ਜਾਂਦੀ ਹੈ। ਠੀਕ ਹੈ ਗੱਲ। ਥੋੜੀ ਬਹੁਤੀ ਬਾਈ ਕਹਿੰਦਾ ਭਲਵਾਦੀ ਜੀ ਹੋ ਗਈ ਤੇ ਆ ਗਈ ਸੱਜਣੋ। ਇਹ ਮੰਨ ਲਿਓ ਵੀ ਬਟਨ ਵਾਲੀ ਝੋਟੀ ਆ ਗਈ।
ਜੀ।
ਤੇ ਇੱਥੋਂ
ਬੱਚਾ ਵੀ ਜੈਡ ਬਲੈਕ, ਆਪ ਵੀ ਜੈਡ ਬਲੈਕ, ਬੱਚਾ ਵੀ ਜੈਡ ਬਲੈਕ।
ਬੱਚਾ ਕੀ ਆ ਨਾਲ ਇਹਦੇ?
ਕੱਟਾ।
ਆ ਨਾਲ ਆ ਗਿਆ ਮੇਲ ਕਾਫ। ਇੱਥੋਂ ਕਰਾ ਦੀ ਗਰੀ ਚੈੱਕ ਓਏ। ਕਿੰਨਾ ਹਾਜ਼ਰ ਦੱਸਿਆ ਇਹਦੇ ਕੋਲੇ?
ਅੱਜ 18 ਕਿਲੋ
18 ਕਿਲੋ ਬਾਈ ਕਹਿੰਦਾ ਇਹਦੇ ਕੋਲ ਤਿਆਰੀ ਦਾ, 20 ਦੇ ਲਗਭਗ ਟੱਚ ਕਰ ਦੂਗੀ ਝੋਟੀ, ਪਰ ਹੈਗੀ ਅਸਲ ਆ, ਪੂਰੀ ਅਸਲ ਕਹਿ ਲਈ ਹੈ ਨਾ।
ਪੂਰੀ ਪੂਰੀ, ਜਿਹੜੀ ਮਰਜੀ ਬਾਈ ਬੜਾ ਅਸਲ ਤੋਂ ਅਸਲ ਹੀ ਆ ਚੱਲੂ।
ਹਾਂ ਠੀਕ ਆ ਗੱਲ। ਐ ਸਾਰੀਆਂ ਤੇ ਕਮਾਈ ਕਰੀ ਕੈਮਰਾ ਖੜਾ ਖੜਾ ਐਂ ਐਂ ਚਮਕੀ ਜਾਊ ਤੁਹਾਨੂੰ।
ਆ ਦੇ ਦੋ ਨਾ ਘੱਟ ਵੇਚਣੇ, ਪਰ ਵੇਚਣੇ ਸ਼ੌਂਕ ਨਾਲ, ਜਿਹੜੇ ਅਸਲ ਵੇਚਣੇ।
ਅਸਲ ਅਸਲ ਕਹਿ ਲਈ ਹੈ ਨਾ।
ਹਾਂ, ਆ ਦੇ ਭਾਈ ਝੋਟੀ।
ਆ ਜਾ ਚੋਬਰਾ, ਲਿਆ ਲਿਆ ਉਹਨੂੰ, ਆ ਲਿਆ ਸਮੁੰਦਰੀ ਜਹਾਜ਼ ਉਹ ਹੁਣ ਸਮੁੰਦਰੀ ਜਹਾਜ਼ ਹੀ ਆ ਗਿਆ ਇਹ ਤਾਂ। ਤੋਰ ਐ ਨੂੰ ਫਿਰ ਤੋਰਦੇ ਤੋਰਦੇ। ਸੂਆ ਜੀ?
ਸੂਆ ਦੂਆ ਬਾਈ,
ਸੂਆ ਦੂਸਰਾ। ਕਿੰਨੇ ਦਿਨ ਦੀ ਸੂਈ?
ਸੂਈ ਹੈਗੀ 12 ਕੁ ਦਿਨਾਂ ਦੀ।
ਬੱਚਾ ਕੀ ਆ?
ਕੱਟਾ
ਮਗਰ ਕੱਟਾ, 10-12 ਦਿਨ ਦੀ ਸੂਈ ਆ। ਪਾਲਾ ਇੱਧਰਲੇ ਬੰਨੇ।
ਇੱਧਰ ਬੰਨੇ ਮਾੜਾ ਮਿੱਠੇ ਨਾਲ ਬਾਈ ਭਾਲ ਭੁਲ ਪੈ ਜਾਂਦੀ ਆ।
ਠੀਕ ਆ, ਠੀਕ ਆ। ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਐ ਨੂੰ ਐ ਨੂੰ ਲੈ ਚੱਲ।
ਅਲੇ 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 ਆ, ਲੈ ਚੱਲ ਲੈ ਚੱਲ, ਕੇਰਾਂ ਹੋਰ ਘੁਮਾ ਦੀ, ਉੱਤੋਂ ਦੀ ਘੁਮਾ ਦੀ।
ਬੱਚੇ ਦਾ ਕਰਦੀ ਆ।
ਬੱਚਾ ਦਿਖਾ ਲਿਆ ਕੇਰਾਂ। 10-12 ਦਿਨਾਂ ਦੀ ਸੂਈ ਤੇ ਮਨੀ ਹਾਜ਼ਰ ਕਿੰਨਾ ਦੁੱਧ?
ਦੁੱਧ 20 ਕਿਲੋ ਅੱਜ ਹਾਜ਼ਰ ਆ, ਹਾਜ਼ਰ ਆ ਤਿਆਰੀ ਦਾ।
20 ਕਿਲੋ ਅੱਜ ਤਿਆਰੀ ਦਾ। 20 ਕਿਲੋ ਬਾਈ ਕਹਿੰਦਾ ਅੱਜ ਇਹਦੇ ਕੋਲ ਤਿਆਰ ਦੁੱਧ ਆ। ਤੇ ਲੇਵਾ ਨਾ ਜਿੱਦਾਂ ਦੀ ਬਾਡੀ ਆ ਉਦਾਂ ਦੀ ਇਹ ਕਹਿ ਸਕਦੇ ਆਰਡਰ ਆ ਪਛਾਣ ਵਾਲੇ ਪੱਖ ਤੋਂ।
ਓਡਾ ਉੱਪਰੋਂ ਐ ਉੱਪਰੋਂ ਲੈ ਕੇ ਥੱਲੇ ਤੱਕ ਚੜਾਈ ਫੁੱਲ ਆਉਂਦੀ ਆ।
ਠੀਕ ਆ ਗੱਲ। ਆ ਚੜਾਈ ਆ ਗਈ ਫੁੱਲ ਤੇ ਸਿੰਗ ਆ ਗਿਆ ਬੰਦ ਤੇ ਤੋਰਾ ਤੂਰਾ ਵੀ ਐਨ ਕਹਿ ਲਈ ਆਸਲੀ ਆ ਪੂਰਾ ਹਨਾ।
ਹਾਂਜੀ, ਅਸਲ ਆ
ਇਹ ਲੈ ਆ ਲੈ ਆ ਲੈ ਆ, ਲੈ ਚੱਲ, ਬੱਚੇ ਤੇ ਪਰੇਸ਼ਾਨ ਨਾ ਕਰ ਜਿਆਦੇ, ਬੋਝ ਕੇ ਲੈ ਆ। ਉਹ ਲੈ ਚੱਲ ਲੈ ਚੱਲ, ਐਂ ਲੈ ਆਉਂਦਾ ਗਾ ਇਧਰਲੇ ਬੰਨੇ। ਕਮਾਲਾ ਕਮਾਲਾ। ਚਵਾਈ ਦੀ ਕਿਵੇਂ?
100 ਨੰਬਰ 100।
100 ਦੀ 100, 110 ਹੈ।
ਹਾਂ, ਮੈਂ ਕਿਹਾ ਜੀ ਇਦਾਂ ਦੀ ਝੋਟੀ ਦਾ ਆਪਾਂ ਹੱਥ ਵੀ ਨਾ ਲਾਵੇ ਅਗਲਾ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਕਿੰਨਾ ਕੁ ਦੁੱਧ ਪਾ ਸਕਦੀ ਆ ਹੋਰ?
ਇਹ 22 ਕਿਲੋ ਆਰਾਮ ਨਾਲ ਬਾਈ ਜੀ ਚਵਾ ਜੂਗੀ।
ਠੀਕ ਹੈ ਗੱਲ।
ਹਾਂਜੀ, 20 ਹਾਜ਼ਰ ਆ।
ਅੱਜ 20 ਇਹਦੇ ਕੋਲੇ ਹਾਜ਼ਰ। ਅੱਜ ਬਾਈ ਕਹਿੰਦਾ ਇਹਦੇ ਕੋਲ 20 ਆ ਗਿਆ ਤਿਆਰ, 21-22 ਕਿਲੋ ਦੁੱਧ ਚਵਾ ਦੂ। ਤੇ ਬਾਕੀ ਤੁਹਾਨੂੰ ਉੱਤੋਂ ਵੀ ਡਿਜ਼ਾਈਨ ਦੱਸੀ ਜਾਂਦਾ ਤੇ ਬਾਕੀ ਡਿਜ਼ਾਈਨ ਤੁਹਾਨੂੰ ਆ ਵੀ ਦੱਸੀ ਜਾਂਦਾ। ਇੱਥੇ ਵਾਲਾ ਡਿਜ਼ਾਈਨ ਇੱਥੇ ਹੋਈ ਚੋਬਰਾ ਬੰਨੇ ਮਾੜਾ ਜਿਹਾ ਇੱਥੋਂ ਕਰਾ ਦੀ ਚੈੱਕ ਕਰੀ ਓਏ, ਐਨ ਕਰਾ ਦੇ ਤਸੱਲੀ।
ਆ ਲੇਵਾ
ਸਾਫ ਸੁਥਰੀ ਆ ਗਈ, ਫੁੱਲ ਫਿਟਿੰਗ ਵਾਲੀ ਆ ਗਈ ਪੂਰੀ, ਓਵਰ ਫੈਟ ਨਹੀਂ ਹੈਗੀ ਕਿਤੇ ਵੀ, ਹੈ ਨਾ।
ਨਾ ਨਾ, ਜਿਹੜੀ ਮਰਜ਼ੀ ਬਾਈ ਦੇ ਲੈ, ਓਵਰਫੈਟ ਕਿਸੇ ਬਰੀਕੀਆਂ ਹੀ ਆ ਸਾਰੀਆਂ 'ਚ।
ਠੀਕ ਹੈ ਗੱਲ। ਐਨ ਘੁਮਾ ਦੇ ਗਰੀ ਸਾਰੀਆਂ ਤੇ ਕੈਮਰਾ ਕੇਰਾਂ ਕੱਲੀ ਕੱਲੀ ਤੇ ਹੋਰ ਲੈ ਨੰਬਰ ਬੋਲ ਦੇ ਮਨੀ।
9478 47 47 40 74 7 40 0।
9478477740। ਆ ਪਿੰਡ ਆ ਗਿਆ ਬਾਈ ਦਾ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ।
ਸ਼ਾਹਪੁਰ ਆ ਦੇ ਥਣ ਕੱਢਿਆ ਪਾਸ ਕੇ ਬਾਈ।
ਲੈ ਦੋ ਦੋ ਧਾਰੀ ਮਾਰੀਆਂ ਦੀ ਥਣ ਕਰ ਸਕਦੇ ਹੋ ਜੇ ਇੱਕ ਝੋਟੀ ਨੇ ਕਿੱਦਾਂ ਦਾ ਬਣਾਤਾ। ਨੰਬਰ ਬਾਈ ਦਾ ਔਨ ਸਕਰੀਨ ਆ। ਜਿਹੜੇ ਵੀ ਸੱਜਣ ਨੂੰ ਕਹਿ ਲਈਏ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।